ਹੁੰਦਾ ਹੈ ਜੁਲਮ ਵਿੱਚ ਸਰਹਿੰਦ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ। ਗੁਰੂ ਜੀ ਦੇ ਲਾਡਲੇ ਰਤਾ ਨਾ ਡੋਲਦੇ, ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲਦੇ, ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲਦੇ। ਕੰਧ 'ਚ ਖਲੋਤੇ ਨਾਲ ਨੇ ਆਨੰਦ ਦੇ, ਨਿੱਕੇ ਨਿੱਕੇ ਬਾਲ ਖੜੇ ਵਿੱਚ ਕੰਧ ਦੇ, ਨਿੱਕੇ ਨਿੱਕੇ ਬਾਲ ਖੜੇ ਵਿੱਚ ਕੰਧ ਦੇ। ਹੋ ਕਰੀ ਜਾਂਦੇ ਗੱਲ ਪਾਪੀ ਅਨ ਹੋਈਆਂ, ਚਿਣ ਚਿਣ ਇੱਟਾਂ ਜਾਮਦੇ ਰਕੋਈਆਂ, ਚਿਣ ਚਿਣ ਇੱਟਾਂ ਜਾਮਦੇ ਰਕੋਈਆਂ। ਫੁੱਲ ਦੋ ਗੁਲਾਬ ਦੇ ਭਰੇ ਸੁਗੰਧ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ। ਮੌਤ ਵਾਂਗੂ ਚਾਰੇ ਪਾਸੇ ਚੁੱਪ ਵਰਤੀ, ਥਰਨ ਥਰਨ ਕੰਬੀ ਜਾਵੇ ਧਰਤੀ, ਥਰਨ ਥਰਨ ਕੰਬੀ ਜਾਵੇ ਧਰਤੀ। ਘੋਲੀ ਜਾਣ ਜ਼ਹਿਰ ਵਿੱਚ ਗੁਲ ਕੰਦ ਦੇ, ਨਿੱਕੇ ਨਿੱਕੇ ਬਾਲ ਖੜੇ ਵਿੱਚ ਕੰਧ ਦੇ, ਨਿੱਕੇ ਨਿੱਕੇ ਬਾਲ ਖੜੇ ਵਿੱਚ ਕੰਧ ਦੇ। ਰੋਂਦਾ ਅਸਮਾਨ ਭੁੱਬਾਂ ਮਾਰ ਮਾਰ ਜੀ, ਅੱਖਾਂ ਚੋਂ ਵਗਾਉਂਦਾ ਨੀਰ ਜਾਰੋ ਜਾਰ ਜੀ, ਅੱਖਾਂ ਚੋਂ ਵਗਾਉਂਦਾ ਨੀਰ ਜਾਰੋ ਜਾਰ ਜੀ। ਛਿਪੇ ਚੰਦ ਜਦ ਮੂੰਹ ਸੂਰਜ ਚੰਦ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ। ਗੁਰੂ ਦਸਮੇਸ਼ ਦੇ ਪਿਆਰੇ ਲਾਲ ਸੀ, ਛਿਪ ਗਏ ਦੀਵਾਰ ਵਿੱਚ ਚਾਵਾਂ ਨਾਲ ਸੀ, ਛਿਪ ਗਏ ਦੀਵਾਰ ਵਿੱਚ ਚਾਵਾਂ ਨਾਲ ਸੀ। ਪਹੁੰਚ ਗਿਆ ਨੇਕ ਵਿੱਚ ਸੱਚਖੰਡ ਦੇ, ਪਹੁੰਚ ਗਿਆ ਨੇਕ ਵਿੱਚ ਸੱਚਖੰਡ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ।